ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀ ਜਦੋਂ ਨਾ ਔਰਤ ਪ੍ਰੈਗਨੈਂਟ ਹੁੰਦੀ ਆ, ਹੁਣ ਸਾਰੀਆਂ ਔਰਤਾਂ ਨੂੰ ਪਤਾ ਇਹ ਗੱਲ ਬਾਰੇ ਵੀ ਕਹਿੰਦੇ ਜਦੋਂ ਨਾ ਬੱਚਾ ਸਾਡੇ ਪੇਟ 'ਚ ਹੁੰਦਾ, ਬੱਚਾ ਕਿਤੇ ਲੱਤ ਬਾਂਹ ਹਿਲਾਉਂਦਾ ਹੈ, ਕਹਿੰਦੇ ਮਾਂ ਤੋਂ ਖੁਸ਼ੀ ਸਾਂਭੀ ਨਹੀਂ ਜਾਂਦੀ। ਇਹ ਹਰੇਕ ਮਾਂ ਦੀ ਫੀਲਿੰਗ ਹੈ ਜੀ। ਪਰ ਜਦ ਉਹੀ ਬੱਚਾ ਵੱਡਾ ਹੋ ਕੇ, ਗੱਭਰੂ ਹੋ ਕੇ ਮਾਵਾਂ ਦੇ ਲੱਤਾਂ ਮਾਰਦਾ ਹੈ, ਮਾਵਾਂ ਦਾ ਬੁਢਾਪਾ ਰੋਲਦਾ, ਉਸ ਟਾਈਮ ਮਾਂ ਦਾ ਦੁੱਖ ਹੈ ਜਿਹੜਾ, ਉਹ ਵੀ ਸਾਂਭਿਆ ਨਹੀਂ ਜਾਂਦਾ ਮਾਂ ਤੋਂ। ਹੁੰਦਾ ਉਹੀ ਪੁੱਤ ਹੈ, ਪਰ ਲੱਤ ਮਾਰਨ 'ਚ ਫਰਕ ਹੈ। ਦੇਖੋ ਜੀ, ਇਹ ਕੰਮ ਨਾ ਕਰਿਆ ਕਰੋ, ਇਹ ਕੰਮ ਨਾ ਕਰਿਆ ਕਰੋ। ਮਾਵਾਂ ਤਾਂ ਕਹਿੰਦੇ ਆ ਬੱਚਾ ਪੇਟ 'ਚ ਹੁੰਦਾ, ਮਾਵਾਂ ਤਾਂ ਵੱਡੀਆਂ ਵੱਡੀਆਂ ਉਮੀਦਾਂ ਲਾ ਲੈਂਦੀਆਂ ਨੇ ਆਪਣੇ ਧੀਆਂ ਪੁੱਤਾਂ ਤੋਂ। ਇਹ ਸੁਪਨੇ ਚਕਨਾਚੂਰ ਨਾ ਕਰਿਆ ਕਰੋ ਮਾਵਾਂ ਦੇ। ਬਹੁਤ ਔਖੇ ਪਲਦੇ ਹੋ ਤੁਸੀਂ, ਬਹੁਤ ਔਖੇ ਜੰਮਦੀਆਂ ਤੁਹਾਨੂੰ, ਬਹੁਤ ਔਖੀ ਤੁਹਾਡੀ ਪਰਵਰਿਸ਼ ਕਰਦੀਆਂ, ਪਤਾ ਨਹੀਂ ਕਿਹੜੇ ਕਿਹੜੇ ਸ਼ੌਂਕ ਮਾਰ ਕੇ ਤੁਹਾਡੀ ਪਰਵਰਿਸ਼ ਕਰਦੀਆਂ ਨੇ। ਮਾਵਾਂ ਦੀ ਕਦਰ ਕਰਿਆ ਕਰੋ, ਮਾਵਾਂ ਨੂੰ ਰੋਲਿਆ ਨਾ ਕਰੋ।